Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਲਾਇਨਸ ਕਲੱਬਾਂ ਵੱਲੋਂ ਛਿਆਲੀਵਾਂ ਸਾਲਾਨਾ ਜ਼ਿਲ੍ਹਾ ਪੱਧਰੀ ਸਥਾਪਨਾ ਸਮਾਰੋਹ ਸਮਾਗਮ ਸਫਲਤਾਪੂਰਵਕ ਹੋਇਆ ਸੰਪੰਨ। ਲਾਇਨਸ ਕਲੱਬ ਇੰਟਰਨੈਸ਼ਨਲ ਦੇ ਵਰਲਡ ਪ੍ਰੈਜ਼ੀਡੈਂਟ ਲਾਇਨ ਏਪੀ ਸਿੰਘ ਜੀ ਨੇ ਕੀਤੀ ਬਟਾਲਾ ਵਿਖੇ ਇੰਸਟਾਲੇਸ਼ਨ ਸੈਰੇਮਨੀ 'ਚ ਵਿਸ਼ੇਸ਼ ਤੌਰ ਤੇ ਸ਼ਿਰਕਤ। ਪਾਸਟ ਲਾਇਨ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਅਤੇ ਬਟਾਲਾ ਵਾਸੀਆਂ ਦੇ ਦਿਲਾਂ 'ਚ ਅਹਿਮ ਸਥਾਨ ਰੱਖਣ ਵਾਲੇ ਡਾਕਟਰ ਨਰੇਸ਼ ਅਗਰਵਾਲ ਜੀ ਵੀ ਹੋਏ ਇਸ ਇੰਸਟਾਲੇਸ਼ਨ ਸੈਰੇਮਨੀ 'ਚ ਸ਼ਾਮਿਲ। ਡਿਸਟ੍ਰਿਕਟ ਤਿੰਨ ਸੌ ਇਕੱਲੀ ਡੀ ਦੀਆਂ ਜ਼ਿਲ੍ਹਾ ਭਰ ਚੋਂ ਇੱਕ ਸੌ ਸੱਠ ਕਲੱਬਾਂ ਨੇ ਲਿਆ ਡਿਸਟ੍ਰਿਕਟ ਗਵਰਨਰ ਲਾਇਨ ਵੀ ਐਮ ਗੋਇਲ ਜੀ ਅਤੇ ਲਾਇਨ ਲੇਡੀ ਮਧੂ ਗੋਇਲ ਜੀ ਦੀ ਇੰਸਟਾਲੇਸ਼ਨ ਸੈਰੇਮਨੀ 'ਚ ਭਾਗ। ਬਟਾਲਾ ਦੇ ਵਿਧਾਇਕ ਅਤੇ ਕਾਰਜਕਾਰੀ ਪ੍ਰਧਾਨ ਪੰਜਾਬ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਵੱਲੋਂ ਵੀ ਬਟਾਲਾ ਦੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਮਾਨਿਕ ਮਹਿਤਾ ਜੀ ਨਾਲ ਕੀਤੀ ਵਿਸ਼ੇਸ਼ ਤੌਰ ਤੇ ਸ਼ਿਰਕਤ।
ਤੁਸੀਂ ਜਾਂ ਤੀਸਰੀ ਗੱਲ ਭੁੱਲ ਗਏ, ਮੈਂ ਦੱਸਦਾ। ਜੇਬੀ ਸਿੰਘ।
ਅੱਜ ਸਥਾਨਕ ਬਟਾਲਾ ਵਿਖੇ ਲਾਇਨਸ ਕਲੱਬ ਬਟਾਲਾ ਵੱਲੋਂ forty-sixth Annual District Installation Ceremony three two one D ਦੇ ਡਿਸਟ੍ਰਿਕਟ ਗਵਰਨਰ ਵੀ ਐਮ ਗੋਇਲ ਜੀ ਦੀ ਅਗਵਾਈ 'ਚ ਕਰਵਾਈ ਗਈ, ਜਿਸ ਵਿੱਚ ਵੱਡੇ ਵੱਡੇ ਲਾਇਨ ਲੀਡਰਸ ਨੇ ਭਾਗ ਲਿਆ। ਇਹ ਇੱਥੇ ਵੀ ਗੱਲ ਦੱਸਣਯੋਗ ਹੈ ਕਿ ਇਹ ਬਟਾਲਾ ਲਈ, ਬਟਾਲਾ ਵਾਸੀਆਂ ਲਈ ਬੜੀ ਹੀ ਮਾਣ ਵਾਲੀ ਗੱਲ ਹੈ ਕਿ ਬਟਾਲਾ ਦੀਆਂ ਲਾਇਨਸ ਕਲੱਬਾਂ ਦੀ ਬਟਾਲਾ ਨੂੰ ਬਹੁਤ ਵੱਡੀ ਦੇਣ ਹੈ, ਕਿਉਂਕਿ ਜਿੱਥੇ ਬਟਾਲੇ ਦੀਆਂ ਲਾਇਨਸ ਕਲੱਬਾਂ ਬਟਾਲਾ ਵਾਸੀਆਂ ਦੀ ਸੇਵਾ ਲਈ ਚੌਵੀ ਘੰਟੇ ਕੰਮ ਕਰਦੀਆਂ ਹਨ, ਉੱਥੇ ਨਾਲ ਹੀ ਬਟਾਲੇ ਦਾ ਨਾਮ ਵੀ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾ ਰਹੀਆਂ ਹਨ। Lion international president lion A P Singh ji ਨੇ ਆਪਣੇ ਸੰਬੋਧਨ 'ਚ ਕਿਹਾ ਕਿ ਜਿੰਨੇ ਪ੍ਰੋਜੈਕਟ ਬਟਾਲੇ ਦੀਆਂ ਲਾਇਨਸ ਕਲੱਬਾਂ ਕਰ ਰਹੀਆਂ ਹਨ, ਉਨੇ ਹੀ ਪ੍ਰੋਜੈਕਟ ਜੇਕਰ ਹਰ ਸ਼ਹਿਰ ਦੀਆਂ ਲਾਇਨਸ ਕਲੱਬਾਂ ਕਰੇ ਤਾਂ ਹੋਰ ਮਾਨਵਤਾ ਦੀ ਸੇਵਾ ਕੀਤੀ ਜਾ ਸਕੇ। ਉਹਨਾਂ ਕਿਹਾ ਕਿ ਮੈਂ ਧੰਨਵਾਦ ਕਰਦਾ ਹਾਂ ਬਟਾਲੇ ਦੀਆਂ ਲਾਇਨਸ ਕਲੱਬਾਂ ਦਾ, ਜਿਹੜੀਆਂ ਲਾਇਨਿਜ਼ਮ ਨੂੰ ਹਮੇਸ਼ਾ ਅਵਲ ਸਥਾਨ ਤੇ ਰੱਖਦੀਆਂ ਹਨ। ਉੱਥੇ ਹੀ ਬਟਾਲਾ ਦੇ ਵਿਧਾਇਕ ਅਤੇ ਪੰਜਾਬ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੇ ਵੀ ਆਪਣੇ ਸੰਬੋਧਨ 'ਚ ਕਿਹਾ ਕਿ ਬਟਾਲੇ ਦੀਆਂ ਲਾਇਨਸ ਕਲੱਬਾਂ ਦੀ ਬਟਾਲਾ ਨੂੰ ਬਹੁਤ ਵੱਡੀ ਦੇਣ ਹੈ। ਉਹਨਾਂ ਕਿਹਾ ਕਿ ਜਿੱਥੇ ਕਿਤੇ ਵੀ ਲਾਇਨਸ ਕਲੱਬਾਂ ਨੂੰ ਮੇਰੀ ਲੋੜ ਪਵੇਗੀ, ਮੈਂ ਹਮੇਸ਼ਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੋਵਾਂਗਾ। ਤਿੰਨ ਸੌ ਇਕੱਲੀ ਡੀ ਦੇ ਡਿਸਟ੍ਰਿਕਟ ਗਵਰਨਰ ਲਾਇਨ ਵੀ ਐਮ ਗੋਇਲ ਜੀ ਨੇ ਆਪਣੇ ਸੰਬੋਧਨ 'ਚ ਸਾਰਿਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਮੈਂ ਡਿਸਟ੍ਰਿਕਟ ਦੀਆਂ ਇੱਕ ਸੌ ਸੱਠ ਦੀਆਂ ਇੱਕ ਸੌ ਸੱਠ ਕਲੱਬਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਹੜੀਆਂ ਇੰਨੀਆਂ ਦੂਰੋਂ ਦੂਰੋਂ ਚੱਲ ਕੇ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਹੋਈਆਂ ਹਨ ਅਤੇ ਮੈਨੂੰ ਉਮੀਦ ਹੈ ਕਿ ਸਾਰੀ ਕਲੱਬਾਂ ਤੋਂ ਕਿ ਅਸੀਂ ਸਾਰੇ ਆਪਣੀਆਂ ਮੈਂਬਰਸ਼ਿਪ ਗਰੋਥ ਤੇ ਐਮ ਜੀ ਐਫ ਵਧਾਉਣ ਵੱਲ ਜ਼ਰੂਰ ਧਿਆਨ ਦੇਵਾਂਗੇ, ਤਾਂ ਜੋ ਕਿ ਮਾਨਵਤਾ ਦੀ ਸੇਵਾ ਹੋਰ ਵੀ ਵਧੀਆ ਤਰ੍ਹਾਂ ਕੀਤੀ ਜਾ ਸਕੇ। ਇੱਥੇ ਹੀ ਮੈਂ ਧੰਨਵਾਦ ਕਰਨਾ ਚਾਹਾਂਗਾ G M D coordinator lion Rajiv Vig ਜੀ, ਰੀਜਨ ਚੇਅਰਮੈਨ ਨਰੇਸ਼ ਲੂਥਰਾ ਜੀ, ਯੋਗੇਸ਼ ਬੇਰੀ ਜੀ, ਗਗਨਦੀਪ ਸਿੰਘ ਜੀ, ਸੁਭਾਸ਼ ਸ਼ੋਰੀ ਜੀ, ਸੁਭਾਸ਼ ਸ਼ਰਮਾ ਜੀ ਅਤੇ ਤਮਾਮ ਬਟਾਲਾ ਦੀਆਂ ਲਾਇਨਸ ਕਲੱਬਾਂ ਦਾ, ਜਿਹੜੀਆਂ ਕਿ ਪਿਛਲੇ ਇੱਕ ਮਹੀਨੇ ਤੋਂ ਇਸ ਫੰਕਸ਼ਨ ਦੀਆਂ ਤਿਆਰੀਆਂ ਕਰ ਰਹੇ ਸਨ, ਜਿਸ ਕਾਰਨ ਅੱਜ ਉਹਨਾਂ ਦੀ ਬਦੌਲਤ ਇਹ ਇੰਸਟਾਲੇਸ਼ਨ ਸੈਰੇਮਨੀ ਸਕਸੈਸਫੁਲ ਹੋਈ ਹੈ। ਆਓ ਬਾਕੀ ਸੁਣਦੇ ਹਾਂ ਉਹਨਾਂ ਦੇ ਮੂੰਹੋਂ ਹੀ ਉਹਨਾਂ ਦੀ ਜ਼ੁਬਾਨੀ।
ਲਾਇਨਸ ਕਲੱਬਾਂ ਵਿੱਚ ਜਿਹੜਾ ਸਾਲਾਨਾ ਜਿਹੜਾ ਸਾਲ ਅਸੀਂ ਦੇਖਦੇ ਹਾਂ, ਉਹ ਜੁਲਾਈ ਤੋਂ ਜੂਨ ਦਾ ਹੁੰਦਾ ਹੈ। ਹਰ ਸਾਲ ਜੁਲਾਈ ਵਿੱਚ ਨਵੀਂ ਟੀਮ ਆਉਂਦੀ ਹੈ ਹਰ ਕਲੱਬ ਵਿੱਚ, ਹਰ ਡਿਸਟ੍ਰਿਕਟ ਵਿੱਚ। ਤੇ ਇੱਥੇ ਪੰਜਾਬ ਦੇ ਇਸ ਹਿੱਸੇ 'ਚ ਜਿੰਨੀਆਂ ਵੀ ਕਲੱਬਾਂ ਨੇ, ਉਹ ਸਾਰੀਆਂ ਤਿੰਨ ਦੋ ਇੱਕ D, district ਤਿੰਨ ਦੋ ਇੱਕ D ਦਾ ਹਿੱਸਾ ਨੇ ਤੇ ਉਸ ਡਿਸਟ੍ਰਿਕਟ ਵਿੱਚ ਗੋਇਲ ਸਾਹਿਬ, ਵੀ ਐਮ ਗੋਇਲ ਸਾਹਿਬ ਸਾਡੇ ਨਵੇਂ ਡਿਸਟ੍ਰਿਕਟ ਗਵਰਨਰ ਨੇ, ਜੋ ਇਸ ਸਾਲ ਦੋ ਹਜ਼ਾਰ ਪੱਚੀ ਛੱਬੀ ਵਿੱਚ ਗਵਰਨਰ ਰਹਿਣਗੇ। ਉਹਨਾਂ ਨਾਲ ਜਿਹੜੇ ਵੀ ਸਾਡੇ ਸਾਥੀ ਹੋਰ ਕੈਬਨਿਟ ਦੀਆਂ, ਲਾਇਨਸ ਕੈਬਨਿਟ ਦੀਆਂ ਪੋਜੀਸ਼ਨ 'ਚ ਕੰਮ ਕਰਨਗੇ, ਉਹਨਾਂ ਦੀ ਇੱਕ ਇੱਕ ਸੈਲੀਬ੍ਰੇਸ਼ਨ ਕਹਿ ਲਓ, ਪਿਛਲੇ ਸਾਲ ਕਿੰਨਾ ਚੰਗਾ ਕੰਮ ਹੋਇਆ ਹੈ ਉਹਦਾ ਉਹਦੇ ਵਾਸਤੇ ਇੱਕ ਉਤਸ਼ਾਹ ਵਾਸਤੇ ਇੱਕ ਮੀਟਿੰਗ ਕਹਿ ਲਓ ਤੇ ਨਾਲੇ ਉਹਨਾਂ ਨੂੰ ਇੱਕ ਸ਼ਪਥ ਗ੍ਰਹਿਣ ਵੀ ਹੁੰਦਾ ਹੈ। ਉਸ ਉਸ ਕੰਮ ਵਾਸਤੇ ਇਹ ਮੀਟਿੰਗ ਕਾਲ ਕੀਤੀ ਗਈ ਸੀ, ਜਿਹਦੇ ਵਿੱਚ ਡਿਸਟ੍ਰਿਕਟ ਦੇ ਜਿੰਨੇ ਵੀ ਲਾਇਨ ਹੋ ਸਕਣ, ਸੀਨੀਅਰ ਲਾਇਨਸ, ਕਲੱਬਾਂ ਦੇ ਅਫਸਰ, ਪਲੱਸ ਜਿਹੜਾ ਵੀ ਟਾਈਮ ਕੱਢ ਸਕਣ, ਉਹ ਸਾਰੇ ਆਉਂਦੇ ਨੇ। ਉਸ ਵਾਸਤੇ ਇੱਥੇ ਆਏ ਸੀ।
ਲਾਇਨਸ ਤੁਸੀਂ ਪ੍ਰੈਜ਼ੀਡੈਂਟ ਹੋ ਇਸ ਵੇਲੇ।
ਕਲੱਬ ਲਾਇਨਸ ਕਲੱਬ ਤਿੰਨ ਦੋ ਇੱਕ D ਨੂੰ, ਤਿੰਨ ਦੋ ਇੱਕ D ਜਿਸ ਤਰ੍ਹਾਂ ਦਾ ਵੀ ਸਹਿਯੋਗ ਮੰਗੇਗਾ, ਉਹਨਾਂ ਨੂੰ ਦਿੱਤਾ ਜਾਏਗਾ। ਮੇਰੇ ਨਾਲ ਬੈਠੇ ਨੇ ਸਾਡੇ ਪਾਸਟ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਨਰੇਸ਼ ਅਗਰਵਾਲ ਜੀ। ਸਾਡੇ ਉੱਥੋਂ ਸਾਡੀ ਫਾਊਂਡੇਸ਼ਨ ਚੋਂ ਕਈ ਤਰ੍ਹਾਂ ਦੀਆਂ ਗ੍ਰਾਂਟਸ ਦਿੱਤੀਆਂ ਜਾਂਦੀਆਂ ਨੇ ਤੇ ਨਰੇਸ਼ ਜੀ ਨੂੰ ਪਲੱਸ ਉਹਨਾਂ ਦੇ ਇੱਥੇ ਹੋਰ ਸਾਡੇ ਜਿਹੜੇ ਹੋਰ ਵੀ ਗਵਰਨਰ, ਪਾਸਟ ਗਵਰਨਰ ਨੇ, ਸਭ ਨੂੰ ਪੂਰੀ ਤਰ੍ਹਾਂ ਪਤਾ ਹੈ ਕਿਹੜੀਆਂ-ਕਿਹੜੀਆਂ ਗ੍ਰਾਂਟਸ ਦਿੱਤੀਆਂ ਜਾਂਦੀਆਂ ਤੇ ਉਸ ਗ੍ਰਾਂਟਸ ਵਾਸਤੇ ਜਿਹੜਾ ਵੀ ਅਪਲਾਈ ਹੋਏਗਾ, ਉਸ ਵਾਸਤੇ ਗ੍ਰਾਂਟਸ ਦਿੱਤੀਆਂ ਜਾਣਗੀਆਂ।
ਬਟਾਲਾ ਦੀਆਂ ਕਲੱਬਾਂ ਔਰ
ਸ਼ਾਨਦਾਰ ਪ੍ਰੋਜੈਕਟ ਨੇ। ਜਿਤਨੇ ਪ੍ਰੋਜੈਕਟ ਅਸੀਂ ਦੇਖ ਰਹੇ ਹਾਂ ਕਿ ਬਟਾਲਾ 'ਚ ਹੈ ਨੇ, ਜੇਕਰ ਹਿੰਦੁਸਤਾਨ ਦੇ ਹਰ ਸ਼ਹਿਰ ਵਿੱਚ ਜਿੱਥੇ ਵੀ ਲਾਇਨਸ ਕਲੱਬਾਂ ਨੇ ਇਤਨੇ ਪ੍ਰੋਜੈਕਟ ਉੱਥੇ ਹੋਣ ਲੱਗ ਜਾਣ ਤੇ ਸੇਵਾ ਵੀ ਬਹੁਤ ਜ਼ਿਆਦਾ ਹੋਏਗੀ, ਸਾਡੀ ਆਰਗੇਨਾਈਜੇਸ਼ਨ ਦਾ ਪ੍ਰਚਾਰ ਵੀ ਹੋਰ ਬਹੁਤ ਜ਼ਿਆਦਾ ਹੋਏਗਾ। ਬਟਾਲਾ ਵਿੱਚ ਬਹੁਤ ਸ਼ਾਨਦਾਰ ਪ੍ਰੋਜੈਕਟ ਨੇ ਲਾਇਨਸ ਕਲੱਬ।
ਨਰੇਸ਼ ਅਗਰਵਾਲ ਜੀ ਦਾ ਬਹੁਤ
ਦੇਖੋ ਜੀ, ਜਿਹੜੇ ਵੀ ਸੇਵਾ ਦੇ ਕੰਮ ਹੁੰਦੇ ਨੇ, ਕੰਮ ਕੌਣ ਕਰਦਾ ਹੈ? ਲਾਇਨਸ ਹੀ ਕੰਮ ਕਰਦੇ ਨੇ ਨਾ। ਇਹ ਤਾਂ ਕਿਸੇ ਨੇ ਬਾਹਰੋਂ ਆ ਕੇ ਨਹੀਂ ਕੰਮ ਕਰਦੇ ਨਾ। ਲਾਇਨਸ ਆਪਸ ਵਿੱਚ ਮਿਲਦੇ ਨੇ, ਫੈਸਲਾ ਕਰਦੇ ਨੇ, ਡਿਸਾਈਡ ਕਰਦੇ ਨੇ ਵੀ ਕੀ ਕੰਮ ਕਰਨਾ ਹੈ। ਫਿਰ ਉਹਦੇ ਵਾਸਤੇ ਪੈਸੇ ਵੀ ਇਕੱਠੇ ਕਰਦੇ ਨੇ। ਫਿਰ ਕਾਫੀ ਪੈਸੇ ਉਹ ਆਪ ਵੀ ਦਿੰਦੇ ਨੇ, ਕੁਝ ਪੈਸਾ ਫਿਰ ਹੋਰਾਂ ਤੋਂ ਵੀ, ਇੰਡਸਟਰੀ ਤੋਂ ਵੀ ਇਕੱਠਾ ਕਰਦੇ ਨੇ। ਤਾਂ ਅਲਟੀਮੇਟਲੀ ਆਰਗੇਨਾਈਜੇਸ਼ਨ ਆਰਗੇਨਾਈਜੇਸ਼ਨ ਜਿਹੜਾ ਵੀ ਕੰਮ ਹੁੰਦਾ, ਸਾਰਾ ਕੰਮ ਤਾਂ ਲਾਇਨਸ ਦੇ ਥਰੂ ਹੀ ਹੁੰਦਾ, ਲਾਇਨਸ ਕਲੱਬਾਂ ਦੇ ਥਰੂ ਹੀ ਹੁੰਦਾ। ਤੇ ਜੇਕਰ ਅਸੀਂ ਇਹ ਸੇਵਾ ਦੇ ਕੰਮ ਵਧਾਉਣੇ ਨੇ ਤੇ ਸਾਨੂੰ ਸਾਡੀ ਜਿਹੜੀ ਮੈਂਬਰਸ਼ਿਪ ਹੈ ਔਰ ਕਲੱਬਾਂ ਨੇ ਹੋਰ ਜ਼ਿਆਦਾ ਵਧਾਉਣੀਆਂ ਪੈਣਗੀਆਂ। ਅੱਜ ਅਸੀਂ ਆਲਰੇਡੀ ਵਰਲਡ ਵਿੱਚ ਨੰਬਰ ਇੱਕ ਸਰਵਿਸ ਕਲੱਬ ਆਰਗੇਨਾਈਜੇਸ਼ਨ ਆ, ਸਾਡੇ ਤੋਂ ਵੱਡੀ ਕੋਈ ਨਹੀਂ ਹੈਗੀ, ਲੇਕਿਨ ਅਸੀਂ ਸਭ ਤੋਂ ਵੱਡੇ ਆ, ਇਸ ਕਰਕੇ ਉੱਥੇ ਹੀ ਬੈਠ ਜਾਈਏ ਇਹ ਵੀ ਠੀਕ ਨਹੀਂ। ਅੱਜ ਅਸੀਂ ਤਕਰੀਬਨ ਚੌਦਾਂ ਲੱਖ ਦੇ ਕਰੀਬ ਆ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਚਲੋ ਉਪਰਾਲਾ ਕਰੀਏ, ਪੰਦਰਾਂ ਲੱਖ ਤੇ ਪਹੁੰਚੀਏ ਤੇ ਜਦੋਂ ਪੰਦਰਾਂ ਲੱਖ ਤੇ ਪਹੁੰਚ ਜਾਂਗੇ, ਸਾਡੀਆਂ ਕਲੱਬਾਂ ਵੀ ਹੋਰ ਵਧਣਗੀਆਂ, ਇਹ ਸੇਵਾ ਦੇ ਕੰਮ ਵੀ ਹੋਰ ਵਧਣਗੇ। ਤੇ ਪੰਦਰਾਂ ਤੇ ਪਹੁੰਚ ਕੇ ਕੋਈ ਅਸੀਂ ਉੱਥੇ ਉੱਥੇ ਕੋਈ ਕੰਮ ਬੰਦ ਨਹੀਂ ਕਰ ਦੇਣਾ। ਪੰਦਰਾਂ ਤੇ ਪਹੁੰਚਣ ਤੋਂ ਬਾਅਦ ਫਿਰ ਅਸੀਂ ਸਾਢੇ ਪੰਦਰਾਂ ਦੀ ਗੱਲ ਕਰਾਂਗੇ, ਸੋਲਾਂ ਦੀ ਗੱਲ ਕਰਾਂਗੇ, ਤਾਂ ਕਿ ਜਿੰਨਾ ਜ਼ਿਆਦਾ ਵਧਾਵਾਂਗੇ, ਜਿਤਨੇ ਸਾਡੇ ਮੈਂਬਰ ਵਧਣਗੇ, ਜਿਤਨੀਆਂ ਸਾਡੀਆਂ ਕਲੱਬਾਂ ਵਧਣਗੀਆਂ, ਉਤਨਾ ਹੀ ਸਾਡਾ ਸੇਵਾ ਦਾ ਕੰਮ ਵਧੇਗਾ। ਮੇਰਾ ਤਾਂ ਇਹੀ ਸੰਦੇਸ਼ ਹੈ ਜੀ ਕਿ ਅੱਜ ਦੇ ਦਿਨ ਅਸੀਂ ਮਿਸ਼ਨ ਇੱਕ ਪੁਆਇੰਟ ਪੰਜ ਵਿੱਚ ਇਹ ਜਿਹੜਾ ਕਹਿ ਰਹੇ ਹਾਂ, ਸਾਡਾ ਸਾਡਾ ਮੂਲ ਕਹਾਣੀ ਸਾਡੀ ਇਹ ਵੇ ਕਿ ਹਰ ਕਲੱਬ ਨੂੰ ਸਟਰੋਂਗ ਬਣਾਓ। ਜਿੰਨੀ ਸਟਰੋਂਗ ਹੈ, ਉਸ ਤੋਂ ਥੋੜੀ ਜਿਹੀ ਜ਼ਿਆਦਾ ਸਟਰੋਂਗ ਬਣਾਓ। ਕਿਸੇ ਕਲੱਬ 'ਚ ਤੀਹ ਮੈਂਬਰ ਨੇ, ਤੁਸੀਂ ਬੱਤੀ ਤੇਤੀ ਕਰੋ। ਕਿਸੇ ਕਲੱਬ 'ਚ ਪੈਂਤੀ ਮੈਂਬਰ ਨੇ, ਤੁਸੀਂ ਛੱਤੀ ਜਾਂ ਸੈਂਤੀ ਕਰੋ। ਕਿਸੇ ਕਲੱਬ 'ਚ ਅਠਾਰਾਂ ਮੈਂਬਰ ਨੇ, ਤੁਸੀਂ ਵੀਹ ਇੱਕੀ ਮੈਂਬਰ ਕਰੋ। ਹਰ ਮੈਂਬਰ ਜਿਹੜਾ ਆਉਂਦਾ ਹੈ, ਉਹ ਆਪਣਾ ਹੀ ਆਪਣੇ ਵਿਚਾਰ, ਆਪਣੇ ਕੰਟੈਕਟਸ, ਆਪਣੇ ਆਈਡੀਆਜ਼ ਲੈ ਕੇ ਆਉਂਦਾ ਹੈ। ਹਰ ਇਨਸਾਨ ਦੀ ਬਹੁਤ ਅਲੱਗ ਤਰ੍ਹਾਂ ਨਾਲ ਕੀਮਤ ਹੈ, ਉਹਦੀ ਇੰਪੋਰਟੈਂਸ ਹੁੰਦੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਜਿਤਨੀਆਂ ਵੀ ਕਲੱਬਸ ਨੇ, ਉਹ ਸਟਰੋਂਗ ਹੋਣ। ਪਹਿਲਾਂ ਜਿਸ ਤਰ੍ਹਾਂ ਨੇ, ਉਸ ਤੋਂ ਥੋੜੀ ਥੋੜੀ ਹਰ ਕਲੱਬ ਜੇ ਸਟਰੋਂਗ ਹੋਏਗੀ, ਉਤਨਾ ਕੰਮ ਵਧੇਗਾ। ਕੁਝ ਨਵੀਆਂ ਕਲੱਬਾਂ ਵੀ ਖੁੱਲਣ। ਤੇ ਡਿਸਟ੍ਰਿਕਟ ਤਿੰਨ ਦੋ ਇੱਕ ਦੀਆਂ ਤਮਾਮ ਕਲੱਬਸ ਨੂੰ ਸਾਡੀ ਇਹ ਅਪੀਲ ਹੈ ਕਿ ਤੁਸੀਂ ਆਪਣੀ ਕਲੱਬ ਜਿਸ ਤਰ੍ਹਾਂ ਵੀ ਹੈ, ਉਸ ਤੋਂ ਹਲਕਾ ਜਿਹਾ ਹੋਰ ਸਟਰੋਂਗ ਕਰੋ ਔਰ ਹਰ ਸਾਲ ਥੋੜਾ ਥੋੜਾ ਸਟਰੋਂਗ ਕਰਦੇ ਚੱਲੋ। ਇਹ ਖਾਲੀ ਇੱਕ ਸਾਲ ਦੀ ਗੱਲ ਨਹੀਂ, ਹਰ ਸਾਲ ਤੁਸੀਂ ਆਪਣੀ ਕਲੱਬ ਨੂੰ ਥੋੜਾ ਥੋੜਾ ਸਟਰੋਂਗ ਕਰੋ।
ਅੱਜ ਦਾ ਫੰਕਸ਼ਨ ਜਿਹੜਾ ਸੀ ਸਾਡੇ ਲਾਇਨਸ ਕਲੱਬ ਦੇ, ਮੈਂ ਸਾਰੀ ਟੀਮ ਦਾ ਧੰਨਵਾਦ ਕਰਦਾ ਉਹਨਾਂ ਦੇ ਜਿਹੜੇ ਵਰਲਡ ਦੇ ਜਿਹੜੇ ਆਰਗੇਨਾਈਜੇਸ਼ਨ ਸਾਡੇ ਏਪੀ ਸਿੰਘ ਜੀ ਜਿਹੜੇ ਅੱਜ ਪਹੁੰਚੇ ਨੇ ਬਟਾਲੇ ਵਿਖੇ, ਮੈਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਜੀ ਆਇਆਂ ਆਖਦਾ ਹਾਂ ਔਰ ਮੈਨੂੰ ਖੁਸ਼ੀ ਹੈ ਵੀ ਇਸ ਟੀਮ ਦਾ ਇੱਕ ਇਸ ਪਰਿਵਾਰ ਦਾ ਅ, ਮੈਨੂੰ ਬਹੁਤ ਜ਼ਿਆਦਾ ਓਟ ਆਸਰਾ ਹੈ ਔਰ ਆਪਾਂ ਰਲ ਕੇ ਜਿਹੜਾ ਸਾਡੇ ਸਾਰਿਆਂ ਦਾ ਮਕਸਦ ਇੱਕੋ ਹੀ ਹੈ ਵੀ ਸੇਵਾ ਕਰਨੀ ਔਰ ਮੈਨੂੰ ਮਾਣ ਹੈ ਇਹ ਲੋਕ ਹਮੇਸ਼ਾ ਸੇਵਾ ਲਈ ਤਤਪਰ ਰਹਿੰਦੇ। Thank you.
ਜਿਹੜਾ ਅੱਜ ਫੰਕਸ਼ਨ ਕੀਤਾ, ਉਹਦੇ ਬਾਰੇ ਦੱਸ ਦਿਓ।
ਅੱਜ ਫਸਟ ਅਗਸਤ ਦੋ ਹਜ਼ਾਰ ਪੱਚੀ ਨੂੰ ਕੰਗ ਵਿਲਾ ਬਟਾਲੇ ਵਿੱਚ ਲਾਇਨਸ ਕਲੱਬਸ ਇੰਟਰਨੈਸ਼ਨਲ ਦੇ ਵਰਲਡ ਪ੍ਰੈਜ਼ੀਡੈਂਟ ਲਾਇਨ ਏਪੀ ਸਿੰਘ ਜੀ ਔਰ ਉਹਨਾਂ ਦੇ ਨਾਲ ਸੰਗੀਤਾ ਜੀ, ਜੋ ਕਿ ਸਾਡੇ ਪਾਸਟ ਇੰਟਰਨੈਸ਼ਨਲ ਡਾਇਰੈਕਟਰ ਨੇ ਔਰ ਜਿਹੜੇ ਸਾਡੇ ਵਰਲਡ ਦੇ ਇੰਟਰਨੈਸ਼ਨਲ ਬੋਰਡ ਆਫ ਡਾਇਰੈਕਟਰਸ ਸੀ ਉਹ ਮੈਂਬਰ ਨੇ, ਉਹ ਦੋਨੇ ਜਣੇ ਬਟਾਲੇ ਆਏ ਸੀ। ਔਰ ਉਹਨਾਂ ਤੋਂ ਇਲਾਵਾ ਛੇ ਸਾਡੇ ਪਾਸਟ ਇੰਟਰਨੈਸ਼ਨਲ ਡਾਇਰੈਕਟਰਸ ਉਹ ਵੀ ਆਏ ਸੀ ਔਰ ਸਾਡੇ ਜਿਹੜੇ District three two one D, Lions District three two one D ਦੇ ਸਾਡੇ ਪਾਸਟ ਡਿਸਟ੍ਰਿਕਟ ਗਵਰਨਰਸ ਵੀ ਸਾਡੇ ਬਟਾਲੇ ਪਹੁੰਚੇ ਸੀ। ਔਰ ਸਾਡੇ ਡਿਸਟ੍ਰਿਕਟ ਦੇ ਵਿੱਚ ਇੱਕ ਸੌ ਸੱਠ ਕਲੱਬਸ ਨੇ ਔਰ ਇੱਕ ਸੌ ਸੱਠ ਕਲੱਬਸ ਦੇ ਵਿੱਚੋਂ ਮੈਕਸਿਮਮ ਕਲੱਬਸ ਨੇ ਆ ਉਸ ਇੰਸਟਾਲੇਸ਼ਨ ਸੈਰੀਮਨੀ ਦੇ ਵਿੱਚ ਹਿੱਸਾ ਲਿਆ ਔਰ ਉੱਥੇ ਉਹਨਾਂ ਦਾ ਬਹੁਤ ਹੀ ਭਰਵਾਂ ਸਵਾਗਤ ਕੀਤਾ ਗਿਆ। ਔਰ ਉਹਦੇ ਨਾਲ ਨਾਲ ਉਹਨਾਂ ਨੇ ਆਪਣੇ ਐਡਰੈਸ 'ਤੇ ਇਹ ਵੀ ਕਿਹਾ ਕਿ ਅਸੀਂ ਵੱਧ ਤੋਂ ਵੱਧ ਮੈਂਬਰਸ ਬਣਾਈਏ ਤੇ ਜਿੰਨੇ ਜਿੰਨੇ ਅਸੀਂ ਵੱਧ ਤੋਂ ਵੱਧ ਮੈਂਬਰਸ ਬਣਾਵਾਂਗੇ, ਜਿੰਨੇ ਜਿੰਨੇ ਅਸੀਂ ਵੱਧ ਤੋਂ ਵੱਧ ਨਵੀਂ ਕਲੱਬਸ ਬਣਾਵਾਂਗੇ, ਉਨੇ ਅਸੀਂ ਜ਼ਿਆਦਾ ਲੋਕਾਂ ਦੀ ਸੇਵਾ ਕਰ ਸਕਾਂਗੇ। ਔਰ ਇਹਦੇ ਨਾਲ ਨਾਲ ਜਿਹੜੇ ਸਾਡੇ ਬਟਾਲੇ ਤੋਂ ਜਿਹੜੇ ਪਾਸਟ ਇੰਟਰਨੈਸ਼ਨਲ ਪ੍ਰੈਜ਼ੀਡੈਂਟ ਰਹੇ ਨੇ ਲਾਇਨ ਡਾਕਟਰ ਨਰੇਸ਼ ਅਗਰਵਾਲ ਜੀ ਵੀ, ਉਹਨਾਂ ਨੇ ਵੀ ਆਪਣੇ ਮੈਸੇਜ 'ਚ ਇਹੀ ਗੱਲ ਕਹੀ ਹੈ ਕਿ ਅਸੀਂ ਸ਼ੁਰੂਆਤ ਕਰੀਏ ਅੱਛੇ ਪ੍ਰੋਜੈਕਟਸ ਵਾਸਤੇ, ਅੱਛੇ ਮੈਂਬਰਸ਼ਿਪ ਵਾਸਤੇ ਔਰ ਅੱਛੀ ਨਵੀਂ ਕਲੱਬਸ ਬਣਾਉਣ ਵਾਸਤੇ, ਤਾਂ ਕਿ ਹੋਰ ਵੀ ਅਸੀਂ ਅੱਛੀ ਤਰ੍ਹਾਂ ਮਾਨਵਤਾ ਦੀ ਸੇਵਾ ਕਰ ਸਕੀਏ।
ਇਹਦੇ ਇਹਦੇ ਬਾਅਦ ਅਸੀਂ ਉਹਨਾਂ ਨੂੰ ਪ੍ਰੈਸ ਕਾਨਫਰੰਸ ਵੀ ਹੋਈ। ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਡੇ ਲਾਇਨਿਜ਼ਮ ਦੇ ਕੀ ਉਦੇਸ਼ ਨੇ ਔਰ ਇਸ ਵੇਲੇ ਦੋ ਸੌ ਦੇਸ਼ਾਂ ਦੇ ਵਿੱਚ ਲਾਇਨਿਜ਼ਮ ਆ ਜਿਹੜੇ ਸਾਡੇ ਦੇਸ਼ ਉੱਥੋਂ ਦੇ ਵਰਲਡ ਦੇ ਜਿਹੜੇ ਨਾਗਰਿਕ ਨੇ, ਉਹਨਾਂ ਦੀ ਸੇਵਾ ਕਰ ਰਹੇ ਨੇ। ਚੌਦਾਂ ਲੱਖ ਤੋਂ ਜ਼ਿਆਦਾ ਸਾਡੇ ਮੈਂਬਰ ਨੇ ਸਾਰੀ ਦੁਨੀਆ ਦੇ ਵਿੱਚ ਔਰ ਹਿੰਦੁਸਤਾਨ ਦੇ ਵਿੱਚ ਵੀ ਇਸ ਵੇਲੇ ਬਹੁਤ ਪਚਾਸੀ ਸੌ ਪਚਾਸੀ ਸੌ ਕਲੱਬਸ ਕੰਮ ਕਰ ਰਹੀਆਂ ਨੇ ਜਿਹੜਾ ਸਾਰੇ ਹਿੰਦੁਸਤਾਨ 'ਚ ਔਰ ਵੱਖਰੇ ਵੱਖਰੀ ਸੇਵਾ ਦੇ ਪ੍ਰੋਜੈਕਟਸ ਕਰ ਰਹੀਆਂ ਨੇ। ਬਟਾਲੇ ਦੇ ਜਿਹੜੇ ਸੇਵਾ ਦੇ ਪ੍ਰੋਜੈਕਟਸ ਜਿਹੜੇ ਹੋਏ ਨੇ ਹੁਣ ਤੱਕ, ਉਹ ਸਾਰੇ ਦੇ ਸਾਰੇ ਉਹਨਾਂ ਨੂੰ ਵਿਜ਼ਿਟ ਕਰਾਏ ਗਏ ਸਨ। ਉਹਦੇ ਵਿੱਚ ਸਭ ਤੋਂ ਪਹਿਲਾਂ ਤੇ ਜਿਹੜਾ ਸਿਵਲ ਹਸਪੀਟਲ ਨੂੰ ਜਿਹੜਾ ਰਸਤਾ ਜਾਂਦਾ ਹੈ, ਉੱਥੇ ਲਾਇਨ ਡਾਕਟਰ ਨਰੇਸ਼ ਅਗਰਵਾਲ ਮਾਰਗ ਹੈ, ਉਹ ਉਹਨਾਂ ਨੂੰ ਦਿਖਾਇਆ ਗਿਆ। ਉਹਦੇ ਨਾਲ ਸਾਡਾ ਲਾਇਨਸ ਚਿਲਡਰਨ ਪਾਰਕ ਹੈ, ਲਾਇਨ ਡਾਕਟਰ ਨਰੇਸ਼ ਅਗਰਵਾਲ, ਨਵਿਤਾ ਨਵਿਤਾ ਅਗਰਵਾਲ ਲਾਇਨਸ ਚਿਲਡਰਨ ਪਾਰਕ, ਉਹ ਵੀ ਉਹਨਾਂ ਨੂੰ ਦਿਖਾਇਆ ਗਿਆ, ਜਿਹੜਾ ਉਹਨਾਂ ਨੇ ਦੇਖ ਕੇ ਬਹੁਤ ਐਪਰੀਸ਼ੀਏਟ ਕੀਤਾ। ਉੱਥੇ ਲੋਕਾਂ ਦੀ ਸੇਵਾ ਵਾਸਤੇ ਪਾਥਵੇ ਬਣਿਆ ਦਾ, ਸੈਰ ਕਰਨ ਵਾਸਤੇ ਬਣਿਆ ਦਾ, ਬੱਚਿਆਂ ਵਾਸਤੇ ਝੂਲੇ ਲੱਗੇ ਦੇ ਨੇ, ਐਨੀਮਲਸ ਇੰਸਟਾਲਡ ਨੇ ਔਰ ਉਹ ਪਾਰਕ ਉਹਨਾਂ ਨੂੰ ਬਹੁਤ ਅੱਛਾ ਲੱਗਾ। ਉਹਦੇ ਬਾਅਦ ਜਿਹੜਾ ਸਾਡਾ ਮੈਡੀਕਲ ਕੰਪਲੈਕਸ ਹੈ, ਵੇਦ ਪ੍ਰਕਾਸ਼ ਸ਼ਰਨ ਪਿਆਰੀ ਪ੍ਰਾਰਥਨਾ ਮੈਡੀਕਲ ਕੰਪਲੈਕਸ, ਜਿਹੜਾ ਖਜੂਰੀ ਗੇਟ ਆਈਸ ਹਸਪੀਟਲ ਹੈ, ਉਹ ਵੀ ਉਹਨਾਂ ਨੂੰ ਦਿਖਾਇਆ ਗਿਆ। ਹਾਲਾਂਕਿ ਉਸ ਦਿਨ ਬਾਰਿਸ਼ ਹੋਈ ਸੀ, ਲੇਕਿਨ ਫਿਰ ਵੀ ਉਹਨਾਂ ਨੇ ਅੱਖਾਂ ਦਾ ਹਸਪਤਾਲ ਸਾਰਾ ਦੇਖਿਆ, ਵਾਰਡ ਦੇਖੀ, ਡਾਕਟਰ ਸਾਹਿਬ ਦਾ ਰੂਮ ਦੇਖਿਆ ਜਿੱਥੇ ਅੱਖਾਂ ਚੈੱਕ ਹੁੰਦੀਆਂ ਨੇ ਉਹ ਦੇਖਿਆ, ਜਿਹੜੇ ਕਿ ਐਨਕਾਂ ਦਾ ਸੈਂਟਰ ਉਹ ਦੇਖਿਆ ਔਰ ਉਹਨਾਂ ਨੇ ਉੱਥੋਂ ਦੀ ਸਾਫ਼ ਸਫਾਈ ਦੇਖ ਕੇ, ਉਹਨਾਂ ਦੀ ਜਿਹੜੀ ਜਿਹੜੇ ਡਾਕਟਰ ਸਾਹਿਬ ਨੂੰ ਮਿਲ ਕੇ ਔਰ ਪਲੱਸ ਸਟਾਫ ਨੂੰ ਮਿਲ ਕੇ ਉਹਨਾਂ ਨੂੰ ਬਹੁਤ ਖੁਸ਼ੀ ਹੋਈ। ਬਹੁਤ ਹੀ ਉਹ ਮਤਲਬ ਆਪਣੇ ਅੱਛੀ ਤਰ੍ਹਾਂ ਸੇਵਾ ਕਰ ਰਹੇ ਨੇ ਸਰ।